ਲਿਆਉਣਾ ਤੈਨੂੰ ਮਟਰ ਪਨੀਰ। ਤੈਨੂੰ ਪਤਾ ਜਦੋਂ ਮੈਂ ਮੰਗਦਾ ਹੁੰਦਾ ਸੀ?
ਹਾਂਜੀ।
ਦੋ ਦੋ ਦਿਨ ਭੁੱਖਾ ਰਹਿੰਦਾ ਸੀ, ਦੋ ਦੋ ਦਿਨ।
ਦੋ ਦੋ ਦਿਨ ਜੀ ਭੁੱਖਾ?
ਹਾਂ, ਦੋ ਦੋ ਦਿਨ।
ਤੇ ਮੈਨੂੰ ਤਾਂ 4 ਦਿਨ ਹੋ ਗਏ ਜੀ, ਮੈਂ 4 ਦਿਨ ਰੋਟੀ ਨਹੀਂ ਨਸੀਬ ਹੋਈ, ਐ ਨਾ ਕਰੋ।
ਓਹੋ, ਮੈਂ ਵਿੱਚ ਦੀ ਹਫਤਾ ਹਫਤਾ ਹੀ ਭੁੱਖਾ ਰਿਹਾ।
ਹਫਤਾ ਹਫਤਾ ਭੁੱਖੇ ਜੀ?
ਦੋ ਦੋ ਹਫ਼ਤੇ ਭੁੱਖਾ ਰਿਹਾ ਮੈਂ।
ਕਿਵੇਂ ਜੀ?
ਐਂ ਕਰ,
ਮੈਂ ਕਿਹੜਾ ਤੁਹਾਡਾ ਰਿਕਾਰਡ ਤੋੜਨਾ ਜੀ, ਮੈਨੂੰ ਤਾਂ ਦੇ ਦਿਆ ਕਰੋ।
ਤੂੰ ਉੱਤਰ ਇੱਥੇ, ਮੇਰੀ ਸੁਣ ਲੈ ਗੱਲ। ਉਹ ਉੱਥੇ ਤਾਂ ਬੱਸ ਆਉਂਦੀ ਹੈ 150 ਤੇ।
ਹਾਂਜੀ।
ਇੱਥੇ ਆ ਕੇ ਰੋਕਣੀ ਪੈਂਦੀ ਆ, ਕਾਰ ਵੀ ਰੋਕਦੇ ਆ, ਸਾਰਾ ਕੁਝ। ਤੇ ਆਪ ਤਾਂ ਕਦੇ ਵਾਸਤੇ ਬੱਸ ਦਾ ਸੀਸਾ ਵੀ ਸਾਫ਼ ਕਰ ਲਿਆ ਕਰ, ਬੱਸ ਵਾਲਾ ਦੇ ਦਿੰਦਾ।
ਬੱਸ ਵਾਲੇ ਤਾਂ ਨਹੁੰ ਨਹੀਂ ਧਰਨ ਦਿੰਦੇ ਜੀ, ਪਹਿਲਾਂ ਹੀ ਮਾਰਦੇ ਗਾਲਾਂ ਜੀ।
ਉਹ ਦੰਦਾ ਕਿਉਂ ਨਹੀਂ? ਮੇਰੀ ਸੁਣ ਲੈ ਗੱਲ, ਤੇਰੇ ਗੱਲੇ ਚੋਂ ਨਿਕਲਿਆ 1500।
ਹਾਂਜੀ।
ਤੇ ਅੱਜ 5000 ਕਰਨਾ ਹੈ, ਤੇ ਨਹੀਂ ਫਿਰ ਦੇਖ।
ਉਹ 5000 ਹੁੰਦਾ ਨਹੀਂ, ਕਰਾਂਗੀ, ਲੋਕ ਨੰਗ ਹੋਏ ਬੈਠੇ ਆ ਜੀ, ਮੋਹਾਲੀ ਛੱਡਿਆ ਉੱਥੇ ਤਾਂ ਕਰ ਲੂੰਗਾ ਜੀ, ਇੱਥੇ ਕਿਹਦੇ ਕੋਲੇ ਪੈਸੇ ਜੀ?
ਆਹ ਜਾਵੜੂ ਬਣਾ ਲਈ।
ਫਿਰ ਤੁਹਾਡੀ ਮਰਜ਼ੀ।
ਇਹ ਡੱਬ ਨਹੀਂ ਟੱਪਣਾ।
ਰੱਬ ਵਾਲੀ ਛੱਡ ਦੋ ਜੀ ਫਿਰ।
ਨਵਾਂ ਸੀ ਜਿੱਦੇ ਮੈਂ ਤੈਨੂੰ ਰੱਖਿਆ ਸੀ ਕੰਮ ਤੇ, ਤੇ ਮੇਰਾ ਤਾਂ ਤੂੰ ਬਕਾਤਾ ਉਹ। ਅੱਜ ਚੱਜ ਨਾਲ ਮੰਗ ਲਈ।
ਮੰਗ ਦੁਪਹਿਰ ਵਾਲੀ ਰੋਟੀ ਪਹੁੰਚਾ ਦਿਆ ਕਰੋ ਜੀ।
5000 ਕਰਦੀ ਮੈਂ ਗੇੜੇ ਮਾਰੂ। ਮੈਂ ਪਹੁੰਚਾਉਣਾ ਮਟਰ ਪਨੀਰ ਤੈਨੂੰ। ਤੈਨੂੰ ਮੈਂ ਉੱਥੇ ਖੜ ਜਾ, ਆ ਗੱਡੀ ਟਪਾਤੀ, ਆ ਟਪਾਤੀ। ਹਾਏ ਓਏ, ਤੂੰ ਮੇਰੇ ਖੜੇ ਖੜੇ ਘਾਟਾ ਪਾਤਾ 400-500।
ਉਹ ਮੈਂ ਕੀ ਕਰਾਂ ਜੀ, ਕੋਈ ਨਾ, ਸਾਰਾ ਦਿਨ ਗੱਡੀਆਂ ਟੱਪੀ ਜਾਂਦੀਆਂ ਜੀ, ਕੋਈ ਖੜੇ ਵੀ ਸਹੀ।
ਉੱਥੇ ਖੜ ਜਾ, ਉੱਥੇ ਤੁਰ ਜਾ ਤੂੰ।
ਮੈਂ ਖੜ ਜਾਨਾ ਜੀ।
ਓਹੋ, ਸ਼ੁਕਰ ਆ ਉਹ ਸ਼ਹਿਰ ਚੋਂ ਨਿਕਲ ਗਏ। ਸਬਜ਼ੀ ਗਾਂਹ ਹੋ ਕੇ ਲੱਗੇ, ਇੱਥੇ ਤਾਂ ਔਖਾ ਹੈ।
ਏ ਰੱਬਾ, ਰੁਕ ਜੇ, ਰੁਕ ਜੇ, ਰੁਕ ਜੇ, ਰੁਕ ਜੇ, ਰੁਕ ਜੇ, ਰੁਕ ਜੇ।
ਇੱਥੋਂ ਹੀ ਲੈ ਲਗੇ ਨਾਲੇ ਜਵਾਕ ਵਾਸਤੇ ਇੱਥੋਂ ਕੋਈ ਖੇਡ ਖੂਡ ਲੈ ਜਗੇ।
ਰੁਕ ਗਿਆ, ਰੁਕ ਗਿਆ।
ਇੱਥੋਂ ਹੀ ਲੈ ਜਾਈਏ।
ਬਾਈ ਜੀ, ਬੜਾ ਗਰਦ ਪਾ ਰੱਖਿਆ ਉੱਤੇ, ਇਹਨੂੰ ਸਾਫ਼ ਰੱਖਿਆ ਕਰੋ ਸੀਸੇ ਨੂੰ।
ਓਏ, ਆ ਕੌਣ ਆ ਗਿਆ? ਓਏ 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 ਓ ਭਾਈ ਸਾਹਿਬ। ਓ ਆ ਘਰਾਂ 'ਚ ਦੂਜੂ ਸਫਾਈ ਕਰਨ ਵਾਲਾ, ਉਹ ਜਿਹੜਾ ਤੂੰ ਸੀਸੇ ਤੇ ਮਾਰਤਾ, ਸਾਰੇ ਸੀਸੇ ਤੇ ਸਕ੍ਰੈਚ ਪਾਤੇ।
ਹਾਂਜੀ ਬਾਈ। ਨਹੀਂ ਨਹੀਂ ਬਾਈ ਜੀ, ਤੁਹਾਨੂੰ ਸਾਫ਼ ਦਿਸਣ ਲੱਗ ਜੂਗਾ ਹੁਣ।
ਓਹੋ, ਇਹ ਤਾਂ ਕੁਛ ਵੀ ਨਹੀਂ ਦਿੰਦਾ ਓਏ, ਸਾਰੇ ਸੀਸੇ ਦੀ ਜੜ ਕੱਢਤੀ ਓਏ ਤੂੰ।
ਉਹ ਬਾਬੂ ਜੀ, ਮੈਂ ਜੀ ਮੰਗ ਕੇ ਨਹੀਂ ਖਾਣਾ ਚਾਹੁੰਦਾ, ਮੈਂ ਆਪਦੀ ਮਿਹਨਤ ਦੀ ਕਰਕੇ ਖਾਣਾ ਚਾਹੁੰਦਾ ਹੈਗਾ। ਕੋਈ ਦੇ ਦਿਓ ਜੀ ਮੈਨੂੰ, ਕੋਈ 10, 50, ਕੋਈ 100, ਕੋਈ 500।
ਮੈਂ ਗਾਲਾਂ ਦੇ ਦਿਆਂ ਤੈਨੂੰ ਗਾਲਾਂ?
ਨਹੀਂ ਜੀ, ਗਾਲਾਂ ਨਹੀਂ ਜੀ, ਮਾਇਆ ਦੇ ਦਿਓ ਜੀ।
ਆ ਤਾਂ ਬਹੁਤ ਸਖਤ ਮਿਹਨਤ ਕਰ ਰਿਹਾ ਤੂੰ, ਇਹ ਤਾਂ ਤੇਰੀਆਂ ਲੱਤਾਂ ਲੁੱਤਾਂ ਘੁੱਟ ਦਿੰਨਾ ਜਾਂ ਤੇਰੇ ਮਾਲਿਸ਼ ਕਰ ਦਿੰਨਾ, ਗੱਡੀ 'ਚ ਪੈ ਜਾ ਵੀਰੇ।
ਬਾਬੂ ਜੀ, ਉਹ ਤਾਂ ਕੋਈ ਲੋੜ ਨਹੀਂ ਜੀ, ਮੈਨੂੰ ਕੋਈ ਦੇ ਦਿਓ ਜੀ 5, 50, 500 ਜੀ, ਕੋਈ ਕਰ ਦਿਓ ਜੀ ਕੋਈ ਹੱਲ ਮੇਰਾ ਜੀ।
ਨਹੀਂ ਹਾਏ, ਥੋੜੇ ਆ, ਕੋਈ 2000 ਦਾ ਮੰਗ।
ਉਹ 2000 ਦੇ ਨੋਟ ਬੰਦ ਹੋ ਗਏ ਜੀ, ਨਹੀਂ ਤਾਂ ਉਹ ਵੀ ਮੰਗ ਲੈਂਦੇ।
ਬਾਬੂ ਤੇਰੇ ਕਮਾਲ ਹੋ ਗਈ ਤੈਨੂੰ, ਉਹ ਮੰਗੀ ਕਾਹਤੋਂ ਜਾਂਦਾ, ਕੋਈ ਕੰਮ ਕਰ ਲੈ ਪਤੰਦਰਾ।
ਬਸ ਕੰਮ ਹੀ ਕਰਨਾ ਜੀ, ਕੰਮ ਕਰਨ ਦਿੰਦੇ ਹੀ ਨਹੀਂ ਜੀ। ਮੈਂ ਤਾਂ ਮਸਾਂ ਹੀ ਆਹ ਕੰਮ ਫੜਿਆ ਜੀ, ਏਡਾ ਵਧੀਆ ਕੰਮ ਆ ਬਾਈ ਜੀ, ਮਿਹਨਤ ਦਾ ਕਰਕੇ ਖਾਈਦਾ ਜੀ ਆਪਦਾ। ਲਓ ਜੀ, ਹੁਣ ਇਹ ਚਮਕਾ ਦੂੰ ਗੱਡੀ, ਤੁਹਾਨੂੰ ਸਾਹਮਣੇ ਸਾਫ਼ ਦਿਸੂ, ਕਿਸ ਚ ਮਰਜ਼ੀ ਮਾਰਿਓ, ਪਤਾ ਹੀ ਲੱਗਦਾ ਜੀ।
ਇਹ ਕਾਹਦੀ ਮਿਹਨਤ, ਕਿਸੇ ਚ ਮਰਜ਼ੀ ਮਾਰੀ। ਉਹ ਤੂੰ ਤਾਂ ਕੋਈ ਬੰਦਾ ਦੁਆ ਕਰਦਾ ਹੁੰਦਾ ਵੀ ਬਾਈ ਤੇਰਾ ਐ ਹੋ ਜੇ, ਐ ਹੋ ਜੇ, ਤੂੰ ਤਾਂ ਕਹੀ ਨਾ ਵਿੱਚ ਮਾਰੀ ਕਿਸੇ ਦੇ ਮੇਰੇ।
ਉਹ ਵਿੱਚ ਵੱਜ ਜਾਂਦੀ ਬਾਈ ਜੀ, ਨਾ ਸੀਸਾ ਸਾਫ਼ ਹੁੰਦਾ। ਹੁਣ ਦੇਖੋ ਮੂਹਰੇ, ਹੁਣ ਤੁਹਾਨੂੰ ਸਾਰਾ ਕੁਝ ਦਿਸੂ, ਦੇਖੋ ਦੀਂਦਾ ਮੈਂ।
ਉਹ ਤੂੰ ਓਏ ਉਹ ਤੂੰ ਹੋਰ ਕੋਈ ਕੰਮ ਕਰ ਲੈ, ਇਹ ਤੇਰੇ ਕੰਮ ਪਹਿਲੀ ਤਾਂ ਗੱਲ ਹੈ, ਇਹਦੇ ਨਾਲ ਸਾਫ਼ ਕਰ ਦਿੰਦੇ ਸੀਸੇ।
ਉਹ ਬਾਈ, ਉਹ ਬਾਹਲਾ ਛੋਟਾ ਹੁੰਦਾ ਨਵਾਂ, ਇਹ ਤਾਂ ਮੈਂ ਕਿਸੇ ਘਰੋਂ ਚੱਕ ਕੇ ਲਿਆ ਬਾਈ ਜੀ, ਆਪਦੇ ਲੈਣ ਨੂੰ ਪੈਸੇ ਹੈ ਨਹੀਂ ਜੀ।
ਚੋਰੀ ਚੋਰੀ ਕਰਿਆ ਹੋਊਗਾ। ਨਹੀਂ ਕਾਹਦੇ ਵਾਸਤੇ ਤੈਨੂੰ ਪੈਸੇ ਚਾਹੀਦੇ, ਕਾਹਦੇ ਵਾਸਤੇ ਹੈ?
ਉਹ ਬਾਈ ਜੀ, ਉਹ ਜਵਾਕ ਭੁੱਖਾ ਮਰਦਾ ਜੀ।
ਜਵਾਕ ਭੁੱਖਾ ਕੀ ਤੇਰਾ?
ਨਾ ਜੀ, ਉਹ ਮੇਰੇ ਮਾਂ ਪਿਓ ਦਾ ਜੀ।
ਮਾਂ ਪਿਓ ਦਾ, ਅੱਛਾ ਭਰਾ ਹੋਊ ਤੇਰਾ?
ਨਹੀਂ ਨਹੀਂ, ਮੈਂ ਤਾਂ ਇਕੱਲਾ ਹੀ ਹਾਂ ਜੀ।
ਓਏ ਤੇਰਾ ਜਵਾਕ ਭੁੱਖਾ ਮਰਦਾ, ਤੂੰ ਇਕੱਲਾ, ਫਿਰ ਕੌਣ ਹੋਇਆ? ਉਹ ਕੌਣ ਹੈ?
ਉਹ ਮੈਂ ਹੀ ਹੈ ਜੀ, ਮੈਂ ਭੁੱਖਾ ਮਰੀ ਜਾਂਦਾ ਜੀ, ਤਾਂ ਕਰਕੇ ਬਾਈ ਜੀ ਦੇ ਦਿਓ ਜੀ ਕੋਈ 100 50 500 ਜਿੰਨੇ ਕੁ ਹੁੰਦੇ ਦੇ ਦਿਓ ਜੀ।
ਬੜਾ ਬਲਾਵੇਂ ਪਾ ਪਾ ਕੇ ਕਹੀ ਜਾਂਦਾ ਵੀ ਜਵਾਕ ਭੁੱਖਾ ਮਰੀ ਜਾਂਦਾ, ਮੈਂ ਕਹਿੰਦਾ ਕੋਈ ਸੱਚੀ ਮੁੱਚੀ ਤੇਰਾ ਜਵਾਕ ਹੋਊਗਾ। ਫਿਰ ਕਹਿੰਦਾ ਤੂੰ ਮੇਰੀ ਸੁਣ ਗੱਲ, ਤੂੰ ਇੱਕ ਕੰਮ ਕਰ, ਕੋਈ ਕੰਮ ਕਾਰ ਕਰ ਲਾ।
ਕੰਮ ਹੁੰਦਾ ਨਹੀਂ ਬਾਈ ਜੀ, ਕਰਗੇ ਕੀ?
ਤਾਂ ਹੁੰਦਾ ਕਿਉਂ ਨਹੀਂ?
ਉਹ ਔਖਾ ਲੱਗਦਾ ਜੀ ਕੰਮ ਕਰਨਾ।
ਉਹ ਕੰਮ ਤਾਂ ਯਾਰ ਦੁਨੀਆ ਨੂੰ ਔਖਾ ਲੱਗਦਾ। ਪਹਿਲੀ ਤਾਂ ਗੱਲ ਆ ਮੰਗਣਾ, ਆਹੋ ਪਰ ਭਾਈ ਤੁਹਾਨੂੰ ਮੰਗਣਾ ਬਹੁਤ ਸੌਖਾ ਲੱਗਦਾ।
ਨਾ ਜੀ, ਇਹ ਤਾਂ ਸਭ ਤੋਂ ਔਖਾ ਕੰਮ ਹੈ।
ਮੈਂ ਇਹ ਜੇ ਔਖੇ ਵਾਲੀ ਕੀ ਗੱਲ ਹੈ, ਅਗਲੇ ਦੇ ਮੂਹਰੇ ਜਾ ਕੇ ਮਾਰ ਕੇ ਅਗਲੇ ਮੂਹਰੇ ਹੱਥ ਹੀ ਕਰਨੇ, ਅਗਲਾ ਆਪੇ ਦੇ ਦਿੰਦਾ ਕੋਈ ਨਾ ਕੋਈ।
ਉਹ ਨਾ ਜੀ, ਕਿਸੇ ਤੋਂ ਮੰਗਣਾ ਦੇਵੀ ਮੌਤ ਬਰਾਬਰ ਹੈ, ਰੱਬ ਵੱਲੋਂ ਹੀ ਸਰਦਾ ਰਵੇ ਤਾਂ ਚੰਗਾ ਹੈ ਜੀ।
ਓ ਹਾ ਹਾ ਵਾਹ, ਓਏ ਤੇਰੇ ਵਾਰਸ ਵਾਰਸ ਭਰਾਵਾਂ ਨੂੰ ਦੇ ਦੇ ਗਾਣਾ ਗੂਣਾ ਕੋਈ। ਇਹ ਦੇਵੀ ਮਖਸੂਸਪੁਰੀ ਤੂੰ ਬੜਾ ਸੁਣ ਚੱਕੀ ਇਹ ਲੈਣ।
ਇਹ ਦੇਵੀ ਮੈਂ ਤਾਂ ਚੱਕੀ ਹੈ ਲੈਣ ਜੀ। ਹਾਂ ਹਾਂਜੀ
ਤੂੰ ਇੱਕ ਕੰਮ ਕਰ, ਤੈਨੂੰ ਮੈਂ ਲਵਾ ਦਿੰਦਾ ਕਿਤੇ ਨਾ ਕਿਤੇ ਕੰਮ ਤੇ, ਹੋਰ ਲੱਗ ਜਾ ਕਿਤੇ।
ਹਾਂਜੀ। ਉਹ ਨਹੀਂ ਜੀ, ਕੰਮ ਹੁੰਦਾ ਨਹੀਂ ਜੀ, ਔਖਾ ਹੈ ਜੀ, ਤੁਹਾਨੂੰ ਪਤਾ ਵੀ ਆਹ ਠੀਕ ਆ ਕੰਮ, ਬਸ ਰੁੜਿਆ ਪਿਆ ਤੁਰੇ ਫਿਰਦੇ ਆ ਜੀ, ਪਰ ਮੰਦਾ ਜੀ ਹੁਣ ਇਹ ਚ ਵੀ।
ਇਹਦੇ ਚ ਕੀ ਮੰਦਾ ਵਾ? ਤੂੰ ਸਾਰਾ ਮੁਲਕ ਲੰਘਦਾ, ਅਗਲੇ ਹਰੇਕ ਨੂੰ ਘੇਰ ਲੈਂਦਾ, ਇਹਦੇ ਚ ਤੇਰੇ ਚ ਮੰਦੇ ਵਾਲੀ ਗੱਲ ਕੀ ਹੈ? ਮੈਨੂੰ ਐਂ ਤਾਂ ਦੱਸ ਦੇ।
ਉਹ ਨਾ ਜੀ, ਘੇਰਨਾ ਔਖਾ, ਬਹੁਤ ਔਖਾ ਕੰਮ ਆ ਘੇਰਨਾ ਬਈ ਜੀ।
ਓਏ ਹਰੇਕ, ਹਾਂ
ਪਹਿਲਾਂ ਜੀ ਮੈਂ 20 ਬੰਦੇ ਘੇਰਦਾ ਸੀ, 20 ਚੋਂ ਕੋਈ 7-8 ਜਣੇ 9 ਜਣੇ ਤੱਕ ਦੇ ਜਾਂਦੇ ਸੀ ਕੁਛ ਨਾ ਕੁਛ।
20 ਬੰਦੇ ਜਦੋਂ ਤੂੰ ਘੇਰਦਾ ਸੀ, ਉਹਦੇ ਚ 9 ਬੰਦੇ ਤੈਨੂੰ ਕੁਛ ਨਾ ਕੁਛ ਦੇ ਜਾਂਦੇ ਸੀ, ਤੇ ਫਿਰ ਹੁਣ?
ਹਾਂਜੀ ਹਾਂਜੀ, ਦੇ ਜਾਂਦੇ ਸੀ ਜੀ। ਹੁਣ ਜੇ ਮੈਂ 50 ਬੰਦੇ ਘੇਰਦਾ, ਹੁਣ ਮਹਿੰਗਾਈ ਬਾਹਲੀ ਹੋ ਗਈ, ਮੰਦਾ ਹੈ ਜੀ, ਸਾਰੇ ਪਾਸੇ ਹੀ ਮੰਦਾ, ਸਾਡੇ ਤੇ ਵੀ ਮੰਦਾ ਆ ਗਿਆ ਜੀ, ਲੋਕਾਂ ਕੋਲੇ ਪੈਸਾ ਫੇਰ ਹੀ ਦੇਣਗੇ।
ਹਾਂ ਹਾਂ ਬਿਲਕੁਲ,
ਉਹ ਹੁਣ ਜੀ ਜੇ 50 ਬੰਦੇ ਘੇਰਦਾ, ਵਿੱਚ ਮਸਾਂ 5-7 ਜਣੇ ਦੇ ਕੇ ਜਾਂਦੇ ਆ ਜੀ, ਬਸ ਮਸਾਂ ਜੀ।
5 ਬੰਦੇ ਮਸਾਂ ਦੇ ਕੇ ਜਾਂਦੇ ਤੇ 45 ਨਹੀਂ ਦਿੰਦੇ ਕੁਛ?
ਨਾ ਉਹ ਵੀ ਦੇ ਕੇ ਜਾਂਦੇ ਆ ਜੀ, ਉਹ ਗਾਲਾਂ ਦਿੰਦੇ ਆ ਜੀ।
ਉਹ ਕੀ ਦਿੰਦੇ ਆ? ਉਹ ਹਾਈ ਕੰਮ ਹੀ ਤੁਹਾਡੇ ਗਾਲਾਂ ਵਾਲੇ ਆ। ਉਹ ਕੰਮ ਗਾਲਾਂ ਵਾਲੇ ਕਰਦੇ ਹੋ, ਗਾਲਾਂ ਹੀ ਦੇਣੀਆਂ, ਹੋਰ ਕੀ ਕਰਨਾ?
ਉਹ ਗਾਲਾਂ ਲੈਣੀਆਂ ਕਿਹੜਾ ਸੌਖੀਆਂ ਜੀ, ਗਾਲਾਂ ਲੈਂਦੇ ਤਾਂ ਹੀ ਤਾਂ ਪੈਸੇ ਮਿਲਦੇ ਆ ਜੀ। ਹੁਣ ਮੈਂ ਤੁਹਾਨੂੰ ਗਾਲ ਕੱਢ ਦਿੰਦਾ, ਤੁਸੀਂ ਮੇਰਾ ਨਾਲ ਦੀ ਨਾਲ ਗਲਾਮਾ ਪੱਟ ਦੋਗੇ।
ਐ ਕਿਵੇਂ ਕੱਢ ਦਿੰਦਾ ਮੈਂ ਤੂੰ ਹੁਣ ਆ ਜੂ ਐ ਕੱਢ ਕੇ ਦਿਖਾ ਕੋਈ।
ਆਹਾ ਹੀ ਤਾਂ ਓਏ ਮੈਂ ਬਾਬਾ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ ਜੀ ਵੀ ਜੀ ਮੈਂ ਵੀ ਬੰਦਾ ਹੀ ਹੈ ਜੀ, ਮੈਂ ਹੱਥ ਨੂੰ 500-400 ਗਾਲ ਲੈਣਾਗਾ, ਮੇਰੀ ਵੀ ਕਮਾਈ ਹੈ ਇਹ ਗਾਲਾਂ ਲੈ ਕੇ ਬਣਾਉਣਾ, ਮੈਂ ਵੀ ਮੇਰਾ ਵੀ ਕੰਮ ਹੀ ਹੈ ਜੀ ਇਹ।
ਹਾਂ ਕਿੰਨੀ? ਉਹ ਫਿਰ ਤੂੰ ਗਾਲਾਂ ਦੀ ਕਮਾਈ ਕਹਿ ਵੀ ਤੇਰੀ ਇਹ ਗਾਲਾਂ ਕਿੰਨੇ ਦਿਨ ਚ ਗਾਲ ਕਿੰਨੀ ਲੈ ਜਾਂਦਾ
ਮੈਂ ਕਰੀਬ ਕਦੇ ਗਿਣੀ ਤਾਂ ਹੈ ਨਹੀਂ ਜੀ, ਉਹ ਮੈਨੂੰ ਮੋਟਾ ਜਿਹਾ ਅੰਦਾਜ਼ਾ 500-600 ਗਾਲ ਲੰਘ ਜਾਂਦੀ ਹੋਊ ਜੀ ਹੱਥ ਨੂੰ ਜੀ।
ਹੱਥ ਨੂੰ? ਘਰੇ ਮਤਲਬ 500-700 ਗਾਲ ਲੈ ਕੇ ਜਾਣਾ ਹੀ ਜਾਣਾ ਤੂੰ।
ਹਾਂਜੀ ਹਾਂਜੀ, ਇਹ ਆਹ ਗੱਲਾਂ ਨਾਲ ਹੀ ਸਾਰਾ ਕੁਝ ਕਹੋ ਦੇ ਦਿਓ ਜੀ।
ਫਿਰ ਤਾਂ ਬਹੁਤ ਹੈ, ਬਹੁਤ ਗਾਲ। ਨਹੀਂ ਇਹ ਤਾਂ ਤੈਨੂੰ ਮੈਂ ਇੱਕ ਗੱਲ ਸੁਣ ਲਾ, ਮੇਰੇ ਕੋਲੇ ਨਾ ਇੱਕ ਰਾਜਸਥਾਨ ਦੀ ਕੰਪਨੀ ਹੈ, ਭੋਰ ਯੋਜਨਾ ਕੰਪਨੀ ਨੇ ਉਹਨਾਂ ਨੇ ਸਕੀਮ ਚਲਾਈ ਹੈ, RSLDC company.
ਅੱਛਾ ਜੀ, ਅੱਛਾ ਜੀ,
ਉਹ ਪਤਾ ਕੀ ਕਰਦੀ ਹੈ?
ਅੱਛਾ ਜੀ, ਹਾਂਜੀ
ਉਹ ਜਿਹੜੇ ਤੇਰੇ ਵਰਗੇ ਭਿਖਾਰੀ ਹੁੰਦੇ ਆ, ਉਹਨਾਂ ਨੂੰ ਸਹੀ ਜੀਵਨ ਜੀਣ ਦੇ ਢੰਗ ਦੱਸਦੀ ਆ।
ਹਾਂਜੀ।
ਆ ਜਾ ਤੈਨੂੰ ਮੈਂ ਰਾਜਸਥਾਨ ਛੱਡ ਆਉਣਾ ਅੱਜ, ਆ ਚੱਲ ਗਏ।
ਨਾ ਨਾ ਜੀ ਨਾ, ਮੈਨੂੰ ਤਾਂ ਰਹਿਣ ਦਿਓ ਜੀ, ਮੈਂ ਕਿਤੇ ਨਹੀਂ ਜਾਣਾ ਰਾਜਸਥਾਨ, ਤੁਸੀਂ ਮੈਨੂੰ ਹੁਣੀ ਦੇ ਦਿਓ ਜਿਹੜਾ ਕੋਈ ਦਿੰਦੇ 150 500 ਕੋਈ ਦਿੰਦੇ ਹੋ ਤਾਂ ਦੇ ਦਿਓ, ਮੈਂ ਨਹੀਂ ਜਾਣਾ ਜੀ ਕਿਤੇ, ਮੇਰਾ ਤਾਂ ਇੱਥੇ ਹੀ ਆਇਆ, ਇੱਥੇ ਹੀ ਰਹਿਣਾ ਜੀ ਮੈਂ।
ਭਿਖਾਰੀ ਬਣਨਾ?
ਮੈਂ ਤਾਂ ਜੀ ਭਿਖਾਰੀ ਬਣਨਾ ਜੀ, ਸਹੀ ਆ ਕੰਮ ਆਪਣਾ।
ਓਏ ਆ ਜਾ, ਮੈਂ ਤੈਨੂੰ ਰਾਜਸਥਾਨ ਛੱਡ ਆਉਣਾ।
ਨਾ ਨਾ ਜੀ, ਮੈਂ ਕਿਤੇ ਨਹੀਂ ਜਾਣਾ ਜੀ, ਮੈਂ ਇੱਥੇ ਠੀਕ ਹੈ ਜੀ। ਤੁਸੀਂ ਮੈਨੂੰ ਪੈਸੇ ਦਿਓ ਜੀ, ਮੈਂ ਰੋਟੀ ਖਾਣੀ ਹੈ।
ਰੋਟੀ ਖਾਣੀ ਐ?
ਹਾਂਜੀ।
ਚੱਲ ਫਿਰ, ਚੱਲ ਚੱਲ ਗਏ।
ਨਾ ਤੁਸੀਂ ਕਿਹੜਾ ਮੈਨੂੰ ਬੁਰਕੀਆਂ ਲਵਾਉਣੀਆਂ ਜੀ, ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਆਪੇ ਖਾ ਲੂੰ ਜੀ। ਕਿਉਂ ਠੱਠ ਹੁੰਦੇ ਫਿਰ ਤੋਂ, ਕੰਮ ਕਰ ਲਓ ਆਪਦਾ।
ਤੇ ਮੈਂ ਤੈਨੂੰ ਕਦੋਂ ਗੁੜ ਚ ਤੂੜੀ ਕੁੱਟ ਕੇ ਦੇਈ ਜਾਂਦਾ?
ਤੇ ਫਿਰ ਤੁਸੀਂ ਕਿਉਂ ਨਾਲ ਹੋਟਲਾਂ 'ਚ ਖੱਜਲ ਹੋਗੇ? ਕਿਹੜਾ ਨਾਲ ਜਾਂ ਫੁਲਕੇ ਲਾਹੇ ਪਿਆ, ਮੈਂ ਆਰਾਮ ਨਾਲ ਖਾ ਲੂੰ ਰੋਟੀ ਆਪਦੀ।
ਵੀਰੇ, ਮੇਰਾ ਇੱਕ ਅਸੂਲ ਹੈ ਜ਼ਿੰਦਗੀ ਦਾ, ਮੈਂ ਜਿਹਨੂੰ ਵੀ ਪੈਸੇ ਦਿੰਦਾ ਹੁੰਦਾ, ਮੈਂ ਕਦੇ ਪੈਸੇ ਨਹੀਂ ਦਿੱਤੇ ਉਹਨੂੰ, ਮੈਂ ਖਾਣ ਪੀਣ ਵਾਲੀ ਚੀਜ਼ ਦੇ ਦਿੰਦਾ ਹੁੰਦਾ। ਆ ਜਾ ਆ ਜਾ, ਤੈਨੂੰ ਮੈਂ ਰੋਟੀ ਖਵਾ ਦਿੰਦਾ ਮੈਂ ਪੈਸੇ।
ਲੈ ਫਿਰ ਹੈ। ਨਹੀਂ ਨਹੀਂ ਨਹੀਂ, ਮੈਂ ਰੋਟੀ ਨਹੀਂ ਖਾਣੀ ਜੀ, ਮੈਨੂੰ ਤੁਸੀਂ ਪੈਸੇ ਦੇ ਦਿਓ ਜੀ।
ਨਾ ਹੁਣ ਤੱਕ ਹੀ ਨਾ ਰੋਟੀ ਖਾਣੀ ਆ।
ਓਏ ਕਿਉਂ ਹਜਾ ਲੈਂਦੇ ਹੁੰਦੇ ਹੋ ਜੀ? ਮੈਂ ਅੱਗੇ ਪੰਜ ਸੱਤ ਜਣ ਤੋਂ ਪਹਿਲਾਂ ਪੈਸੇ ਮੰਗ ਕੇ ਰੋਟੀ ਦਾ ਕਹਿ ਕੇ ਪੈਸੇ ਲਈ ਬੈਠਾ, ਤੁਸੀਂ ਦੇ ਦਿਓ ਜੀ, ਐਂ ਕਿਉਂ ਕਰਦੇ ਹੋ? ਮੈਂ ਖਾ ਲੂੰਗਾ ਰੋਟੀ ਜੀ।
ਓਏ ਤੂੰ ਤਾਂ ਬੜਾ ਵੱਡਾ ਠੱਗ ਆ, ਤੂੰ ਤਾਂ ਮੈਨੂੰ ਐ ਲੱਗਦਾ ਉਹ ਜਿਹੜਾ ਨਟਵਰ ਲਾਲ ਤੋਂ ਵੀ ਵੱਡਾ ਠੱਗ ਬਣੇਗਾ ਤੂੰ ਇਸ ਹਿਸਾਬ ਨਾਲ ਤਾਂ।
ਉਹ ਨਹੀਂ ਜੀ,
ਤੂੰ ਲੋਕਾਂ ਤੋਂ ਮੈਂ ਤੋਂ ਪਹਿਲਾਂ ਕਿੰਨੇ ਬੰਦਿਆਂ ਨੂੰ ਕਹਤਾ ਮੈਂ ਰੋਟੀ ਖਾਣੀ ਹੈ, ਕਿੰਨੇ ਬੰਦੇ ਰੋਟੀ ਖਾ ਕੇ ਪੈਸੇ ਲੈ ਗਿਆ ਤੂੰ ਪਹਿਲਾਂ?
ਕਿਹਾ ਤਾਂ 20 ਨੂੰ ਸੀ, ਵਿੱਚੋਂ ਪੰਜ ਸੱਤ ਜਣੇ ਦਿੱਤੇ ਆ ਪੈਸੇ ਤਾਂ ਜੀ।
ਆ ਯਾਰ ਤੇਜ਼ ਦਿਮਾਗ ਤੇਰਾ।
ਉਹ ਦਿਮਾਗ ਨਹੀਂ ਤੇਜ਼ ਜੀ, ਮੇਰਾ ਟਾਰਗੇਟ ਹੈ, ਟਾਰਗੇਟ ਪੂਰਾ ਹੋ ਜਾਊਗਾ ਜੀ।
ਨਾ ਟਾਰਗੇਟ ਨੂੰ ਤੂੰ ਐਕਸਿਸ ਬੈਂਕ 'ਚ ਲੱਗਿਆ ਵੀ ਦਿਲਬਾਗ ਦੇ ਥੱਲੇ ਨੌਕਰੀ ਕਰਦੇ ਮੈਨੇਜਰ ਦੇ?
ਉਹ ਨਹੀਂ ਜੀ, ਉਵੇਂ ਨਹੀਂ, ਸਾਡਾ ਵੀ ਇਹ ਚ ਟਾਰਗੇਟ ਹੁੰਦਾ ਜੀ। ਸਾਡੇ ਤੇ ਵੀ ਇੱਕ ਵੱਡਾ ਭਿਖਾਰੀ ਹੁੰਦਾ ਜੀ, ਉਹ ਸਾਡੇ ਆਰਡਰ ਲਾਉਂਦਾ ਜੀ, ਸਾਨੂੰ ਅੱਡੋ ਅੱਡੀ ਥਾਂ ਤੇ ਛੱਡਦਾਗਾ ਉਹ, ਫਿਰ ਅਸੀਂ ਉਹਨੂੰ ਪੈਸੇ ਇਕੱਠੇ ਕਰਕੇ ਦੇਣੇ। ਇਦੋਂ ਮੇਰੀ ਪੋਸਟ ਵਾਜੂ ਜੀ।
ਤੁਹਾਡੇ 'ਚ ਵੀ ਟਾਰਗੇਟ ਹੁੰਦੇ ਆ?
ਹਾਂ ਹਾਂਜੀ ਹਾਂਜੀ, ਫੁੱਲ ਟਾਰਗੇਟ ਹੈ ਜੀ ਸਾਡੇ ਕੋਲੇ ਵੀ।
ਭਿਖਾਰੀ ਪੁਣੇ 'ਚ ਵੀ? ਨਹੀਂ, ਜੇ ਮੰਨ ਲਾ ਤੇਰਾ ਅੱਜ ਜੇ ਮੈਂ ਪੈਸੇ ਦੇ ਦਿੱਤੇ ਤੈਨੂੰ, ਟਾਰਗੇਟ ਪੂਰਾ ਹੋਇਆ, ਫਿਰ ਤੈਨੂੰ ਹੋਊ ਕੀ ਫਾਇਦਾ ਕੀ ਹੋਊ ਇਹਦਾ?
ਮੇਰੀ ਪ੍ਰਮੋਸ਼ਨ ਹੋ ਜੂ ਜੀ, ਮੈਂ ਉੱਤਲੇ ਲੈਵਲ ਤੇ ਜਾ ਵੜੂ ਜੀ। ਫਿਰ ਮੈਂ ਇਕੱਲਾ ਬੱਤੀਆਂ ਦੇ ਉੱਤੇ ਬੰਦੇ ਛੱਡ ਕੇ ਆਉਣੇ ਹੋਇਆ ਕਰਨਗੇ, ਇੱਕ ਗੇੜਾ ਮਾਰਨਾ ਉਹਨਾਂ ਕੋਲੇ, ਹੋਰ ਕੁਛ ਹੀ ਨਹੀਂ, ਮੈਂ ਮੰਗਣਾ ਨਹੀਂ ਜੀ ਆਪਣੇ।
ਅੱਛਾ ਯਾਰ, ਵੀ ਮਤਲਬ ਬੱਤੀਆਂ ਤੇ ਲਾ ਲਾ ਕੇ ਆਉਣੇ ਬੰਦੇ?
ਹਾਂਜੀ, ਬਾਈ ਬੰਦੇ ਲਾ ਲਾ ਕੇ ਉਹਨਾਂ ਨੂੰ ਤੇ ਇੱਕ ਵਾਰੀ ਦੁਪਹਿਰੇ ਗੇੜਾ ਮਾਰਨਾ ਮੋਟਰਸਾਈਕਲ ਤੇ ਜਾ ਕੇ ਵੀ ਕੰਮ ਲੱਗੇ ਪਏ ਆ ਕਿ ਨਹੀਂ ਲੱਗੇ ਪਏ। ਨਾ ਮੈਂ ਵੱਡੇ ਸ਼ਹਿਰ 'ਚ ਆਉੜੂ ਮੁੜ ਕੇ ਜੀ।
ਨਹੀਂ, ਹੁਣ ਤੇਰੀ ਪਹਿਲ ਤੇ ਤੇਰੀ ਜਿਹੜੀ ਜੌਬ ਦੀ ਸਟਾਰਟਿੰਗ ਹੈ ਇਹ ਤੇਰੇ ਇਹ ਇੱਥੇ ਹੋਈ ਹੈ ਕਿ ਪਹਿਲਾਂ ਕਿਤੇ ਹੋਰ ਸ਼ਹਿਰ ਸ਼ੂਰ ਚ?
ਨਹੀਂ ਨਹੀਂ ਨਹੀਂ, ਪਹਿਲਾਂ ਮੈਂ ਮੋਹਾਲੀ ਸੀ ਜੀ। ਪਹਿਲਾਂ ਮੋਹਾਲੀ ਖੜਦਾ ਸੀ ਬੱਤੀਆਂ ਉੱਥੇ, ਮੈਂ ਠੇਕੇਦਾਰ ਨਾਲ ਲੜ ਪਿਆ ਸੀਗਾ ਜੀ, ਮੇਰੇ ਨਾਲ ਜਿਹੜਾ ਮੈਂ ਉੱਤੇ ਬਾਊਸ ਸੀਗਾ, ਉਹਦੇ ਨਾਲ ਲੜਾਈ ਹੋ ਗਈ ਸੀਗੀ ਜੀ।
ਕਿਉਂ, ਲੜਾਈ ਕਾਹਤੋਂ ਹੋ ਗਈ?
ਉਹ ਕਹਿੰਦਾ ਜੀ ਮੈਨੂੰ ਪੈਨ ਫੜਾਤੇ ਜੀ, ਨਾਲ ਉਹਨੇ ਕਾਪੀਆਂ ਫੜਾਤੀਆਂ ਮੈਨੂੰ, ਕਹਿੰਦਾ ਇਹ ਵੀ ਤੂੰ ਵੇਚਿਆ ਕਰ ਬੱਤੀਆਂ ਤੇ। ਮੈਂ ਕਿਹਾ ਜੀ ਕਿਉਂ ਲੰਡੂ ਲੈ ਲੋਕਾਂ ਤੋਂ ਮੰਗਣ ਹੀ ਆਏ, ਮੰਗ ਲੈਨੇ ਅੱਲਾ ਕੇ ਨਾਮ ਪੇ ਦੇ ਦੇ।
ਹਾਂ, ਉਹ ਤਾਂ ਬਹੁਤ ਬੇਕਾਰ ਚੀਜ਼ ਹੁੰਦੀ ਹੈ। ਹੁਣ ਮੇਰੇ ਕੋਲ ਮੈਂ ਕਈ ਵਾਰੀ ਦੇਖਿਆ ਮੋਹਾਲੀ ਵੀ ਐ ਲੰਡੂ ਦੀਆਂ ਕਾਪੀਆਂ ਹੁੰਦੀਆਂ, ਮੂਹਰੇ ਕਰ ਦਿੰਦੇ, ਲਓ ਜੀ, ਅਗਲੇ ਨੂੰ ਐਂ ਲੱਗਦਾ ਵੀ ਆ ਤਾਂ ਯਾਰ ਮੰਗ ਨਹੀਂ ਰਹੇ, ਇਹ ਕਾਏ ਤਾਂ ਵੀ ਵਿਚਾਰੇ ਆਪਦੇ ਸਮਾਨ ਵੇਚ ਕੇ ਕਮਾ ਰਹੇ ਹੁੰਦੀ ਤਾਂ ਉਹ ਵੀ ਰਿਸ਼ਵਤ ਹੀ।
ਹਾਂਜੀ, ਇਹ ਕਮਾ ਰਹੇ ਜੀ ਆ।
ਇਹ ਤਾਂ ਤੇਰੀ ਗੱਲ ਠੀਕ ਸੀ ਯਾਰ ਵੈਸੇ।
ਔਰ ਰੁਪਈਏ ਰੁਪਈਏ ਵਾਲੇ ਪੈਨ ਹੁੰਦੇ, 10-10 ਰੁਪਏ ਵੇਚੀ ਜਾਂਦਾ। ਫਿਰ ਇਹ ਵੀ ਲੋਕਾਂ ਸਿੱਧਾ ਛਰਿਆ ਵੀ ਮੰਗ ਲਈ, ਮੈਨੂੰ ਪੈਸੇ ਦੇ ਦੇ ਜੀ। ਉਹ ਕਿਹੜੀ ਮਿਹਨਤ, ਤੁਸੀਂ ਮਿਹਨਤ ਕਰੀ ਤਾਂ ਪਿੰਡ ਹੀ ਆਵੜੋ, ਤੁਸੀਂ ਆਪਦਾ ਕਿੱਤਾ ਕਰ ਲਓ ਜੀ ਆ ਕੇ ਆ ਦੇ ਦਿਓ ਜੀ।
ਹਾਂ, ਤੇ ਇਹ ਤਾਂ ਠੀਕ ਹੈ। ਮੇਰੀ ਗੱਲ ਸੁਣ, ਮੈਂ ਤਾਂ ਤੇਰਾ ਐ ਨਾ ਦੁਆ ਕਰਦਾ ਤੇਰੇ ਵਾਸਤੇ, ਪ੍ਰਮਾਤਮਾ ਤੇਰੇ ਨਾਲ ਸੁਪਨੇ ਪੂਰੇ ਕਰੇ।
ਮੇਰਾ ਸੁਪਨਾ ਤਾਂ ਜੀ ਹੈਗਾ ਬਹੁਤ ਤਕੜਾ ਸੁਪਨਾ ਮੇਰਾ, ਪ੍ਰਮਾਤਮਾ ਨਾਲ।
ਪ੍ਰਮਾਤਮਾ ਤੈਨੂੰ, ਮੈਂ ਤਾਂ ਤੈਨੂੰ ਨਾ ਵੀ ਤੈਨੂੰ ਵਧੀਆ ਗੱਡੀ ਲੈ ਕੇ ਦੇ, ਕੋਠੀਆਂ ਪਾ ਕੇ। ਇਹ
ਨਾ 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 ਨਾ, ਮੇਰਾ ਇਹ ਸੁਪਨਾ ਨਹੀਂ ਜੀ, ਮੇਰਾ ਸੁਪਨਾ ਤਾਂ ਬੜਾ ਵੱਡਾ, ਤੁਸੀਂ ਰਹਿਣ ਤੋਂ। ਮੇਰਾ ਸੁਪਨਾ ਪ੍ਰਮਾਤਮਾ ਪੂਰਾ ਮੈਂ ਆਪੇ ਹੀ ਕਰ ਲੂੰਗਾ ਜੀ, ਮਾੜੀ ਮੋਟੀ ਬਸ ਮੇਰਾ ਸੁਪਨਾ ਬਹੁਤ ਵੱਡਾ ਜੀ।
ਯਾਰ ਕਮਾਲ ਹੋ ਗਈ, ਤੇਰਾ ਸੁਪਨਾ ਕਿਹੜਾ? ਲੈ ਓਏ, ਆ ਲੈ ਪਹਿਲਾਂ ਸੁਪਨਾ ਹੀ ਦੱਸ ਤੇਰਾ, ਚੱਕ 200 ਦੇਦਾ ਤੈਨੂੰ।
ਆ ਹੁਣ ਸੁਪਨਾ ਦੱਸ ਦਿੰਦਾ ਜੀ ਤੁਹਾਨੂੰ।
ਹਾਂ, ਸੁਪਨਾ ਕੀ ਬਣਨਾ, ਕੀ ਜ਼ਿੰਦਗੀ 'ਚ ਤੂੰ ਬਣਨਾ ਕੀ ਚਾਹੁੰਦਾ ਹੈ?
ਮੈਂ ਜੀ ਭਾਰਤ ਜੈਨ ਬਣਨਾ ਚਾਹੁੰਦਾ ਜੀ।
ਭਾਰਤ ਜੈਨ ਕੋਈ ਦਾ ਨੇਤਾ ਨੂਤਾ ਜਾਂ ਕੋਈ ਬਿਜ਼ਨਸਮੈਨ ਹੈ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਨਹੀਂ, ਉਹ ਕੋਈ ਬਿਜ਼ਨਸਮੈਨ ਨਹੀਂ ਜੀ।
ਹਾਂ, ਉਹ ਹੋਰ?
ਉਹ ਭਾਰਤ ਦਾ ਸਭ ਤੋਂ ਵੱਡਾ ਭਿਖਾਰੀ ਹੈ ਜੀ, ਸਭ ਤੋਂ ਅਮੀਰ ਭਿਖਾਰੀ ਜੀ।
ਉਹ ਬਣਨਾ ਹੈ?
ਉਹ ਬਣਨਾ ਜੀ।
ਓਏ ਓਏ, ਭਿਖਾਰੀ ਚੋਂ ਨਿਕਲ ਵੀ ਆਏ ਕੰਮ ਦੇ ਵਿੱਚੋਂ।
ਹੁਣ ਇਹ ਤਾਂ ਜੀ ਪੁਸ਼ਤੈਨੀ ਕਿੱਤਾ ਬਣ ਜੂ ਮੇਰਾ ਤਾਂ ਜੀ।
ਤੇ ਰੋਟੀਆਂ ਕਿੰਨੇ ਜਣਿਆਂ ਤੋਂ ਖਾਣੀਆਂ ਅੱਜ, ਜਿਹੜੇ ਹਿਸਾਬ ਨਾਲ ਮੈਥੋਂ ਖਾਂਦਾ ਸੀ?
ਠੀਕ ਹੈ ਜੀ, ਧੰਨਵਾਦ ਜੀ। ਰੋਟੀਆਂ ਜੀ ਵੇਖੋ ਕਿੰਨੇ ਖਵਾਉਂਦੇ, ਅੱਜ ਕੱਲ ਕੋਈ ਚਾਹ ਨਹੀਂ ਪਿਆਉਂਦਾ, ਰੋਟੀ ਕੌਣ ਖਵਾਉਂਦਾ ਜੀ?
ਕਿੰਨੇ ਕੁ ਬਣ ਕੇ ਦਿੰਦੇ?
ਹਜੇ ਤਾਂ ਹੱਥ ਦੇ ਹਿਸਾਬ ਕਰਦਾ ਜੀ ਮੈਂ, ਕਿਹੜਾ ਮੇਰੀ ਜੇਬ 'ਚ ਜਾਣੇ ਆ, ਠੇਕੇਦਾਰ ਦੀ ਜੇਬ 'ਚ ਜਾਣੇ ਆ।
ਤੈਨੂੰ ਕਿੰਨੇ ਦੇਣਗੇ?
ਮੈਨੂੰ ਤਾਂ ਜੀ ਸਾਡਾ ਤਾਂ ਦਿਨ ਬੰਨਿਆ ਹੁੰਦਾ ਹੈਗਾ 700, 800, 900 ਐ ਦਿਨ ਬੰਨਿਆ ਹੁੰਦਾ।
ਉਹ ਚੰਗਾ ਤਾਂ।
ਪਰ ਖਰਚਾ ਵੀ ਕੀ ਆ ਸਾਡਾ, ਨਾ ਕਿਹੜਾ ਬ੍ਰਾਂਡ ਪਾਉਣੇ ਆ ਜੀ, ਆਹ ਪਾਟੇ ਲੀੜੇ ਪਾਉਣੇ ਹੁੰਦੇ ਹੈਗੇ, ਪਾਟੀਆਂ ਚੱਪਲਾਂ, ਸਾਰਾ ਕੁਝ, ਬਸ ਲੁੱਤ ਪੁੱਥ ਨਾਲ ਹੀ ਸਾਰੀ ਤੁਰੇ ਹੋਣੇ ਆ।
ਨਹੀਂ, ਫਿਰ ਇਹ ਲੀੜੇ ਜੀ ਤੁਹਾਨੂੰ ਮਤਲਬ ਮੈਲੇ ਕਰੇ ਕਰਾਏ ਮਿਲਦੇ ਕਿ ਆਪੇ ਹੋ ਜਾਂਦੇ? ਪਰ
ਨਾ ਬਾਈ ਜੀ, ਤੁਹਾਡੇ ਪਵਾ ਦੇਣੇ ਇਹੋ ਜਿਹੇ ਲੀੜੇ, ਚੌਂਕ ਤੇ 10 ਦਿਨ ਰਹੋਗੇ, ਆਪੇ ਕਾਲੇ ਪੀਲੇ ਹੋ ਜਾਓਗੇ।